ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ NEWS HUT PUNJAB ਚੈਨਲ ਦੇ ਨਾਲ ਤੇ ਮੈਂ ਸਤਨਾਮ ਸਿੰਘ ਘਾਰੂ ਤੁਹਾਡਾ ਸਵਾਗਤ ਕਰਦਾ। ਇਸ ਵਕਤ ਅਸੀਂ ਖੜੇ ਹਾਂ ਕਮਾਲਕੇ ਔਰ ਚੱਕ ਬਾਹਮਣੀਆਂ ਦੇ ਦਰਿਆ ਸਤਲੁਜ ਦੇ ਉੱਤੇ ਕਾਵਾਂ ਵਾਲੇ ਪੁਲ ਤੇ ਜੋ ਬਣਿਆ ਟੋਲ ਪਲਾਜ਼ਾ, ਨੈਸ਼ਨਲ ਹਾਈਵੇ ਹੈ ਇਹ, ਜਿੱਥੇ ਟੋਲ ਪਲਾਜ਼ਾ ਬਣਿਆ ਵਾ। ਔਰ ਪਿਛਲੇ ਕਾਫੀ ਦਿਨਾਂ ਤੋਂ ਕਿਸਾਨ ਜਥੇਬੰਦੀਆਂ ਅਤੇ ਟਰੱਕ ਆਪਰੇਟਰਾਂ ਵੱਲੋਂ ਇੱਥੇ ਧਰਨਾ ਦਿੱਤਾ ਜਾ ਰਿਹਾ ਔਰ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਇੱਥੇ ਧਰਨਾ ਦਿੱਤਾ ਜਾ ਰਿਹਾ।
ਇਹ ਜਿਹੜਾ ਪੰਜਾਬ ਸ- ਸਰਕਾਰ, ਸੈਂਟਰ ਸਰਕਾਰ, ਮੈਂ ਸਮਝਦਾ ਦੋਨੇ ਸਰਕਾਰਾਂ ਇਹਦੇ ਲਈ ਜ਼ਿੰਮੇਵਾਰ ਆ, ਜਿਹੜੀ ਕਿ ਟੋਲ ਪਲਾਜ਼ਾ ਦੇ ਨਾਂ ਤੇ ਲੁੱਟ ਹੋ ਰਹੀ ਆ, ਕਿਉਂਕਿ ਦੋਹਰਾ ਟੈਕਸ ਉਗਰਾਇਆ ਜਾ ਰਿਹਾ, ਜਬਰੀ ਟੈਕਸ ਉਗਰਾਉਣ ਵਾਲੀ ਗੱਲ ਆ। ਜਿੱਥੇ ਸਾਡੇ ਕੋਲ ਰੋਡ ਟੈਕਸ ਲਿਆ ਜਾਂਦਾ ਆ, ਉੱਥੇ ਟੋਲ ਟੈਕਸ ਲਿਆ ਜਾਂਦਾ, ਪਰ ਟੋਲ ਟੈਕਸ ਜਿਹੜੇ ਉਹਦੇ ਟੋਲ ਟੈਕਸ ਤੇ ਇੰਨਾ ਵਾਧਾ ਕਰ ਦਿੱਤਾ ਗਿਆ ਆ ਕਿ ਜਿਹੜਾ ਕਿਸੇ ਵੀ ਟਰੱਕ ਆਪਰੇਟਰ ਜਾਂ ਕੋਈ ਵੀ ਆਪਰੇਟਰ ਆ, ਚਾਹੇ ਉਹ ਕਾਰ ਵਾਲਾ ਆ, ਚਾਹੇ ਕੋਈ ਹੋਰ ਗੱਡੀ ਵਾਲਾ, ਉਹਦੇ ਲਈ ਦੇਣਾ ਬੜਾ ਔਖਾ ਆ। ਔਰ ਉਹ ਤੋਂ ਜਿਹੜੀ ਵੱਡੀ ਮਾਰ ਪੈ ਰਹੀ ਆ ਕਿ ਇੱਕ ਸਰਕਾਰ ਦਾ ਜਦੋਂ ਇਹ ਲਾਅ ਆ, ਜਦੋਂ ਇਹ ਬਣਦਾ ਆ ਵੀ ਜੋ ਕਿਤੇ ਟੋਲ ਪਲਾਜ਼ਾ ਲੱਗਦਾ, ਉਹਦੇ ਘੇਰੇ ਦੇ ਜਿਹੜਾ ਪੱਚੀ ਤੀਹ ਕਿਲੋਮੀਟਰ ਘੇਰਾ ਹੁੰਦਾ, ਉਹਨੂੰ ਟੈਕਸ ਤੋਂ ਰਾਹਤ ਦਿੱਤੀ ਜਾਂਦੀ ਆ, ਕਿਉਂਕਿ ਉਹਨਾਂ ਜਿਹੜੇ ਆਸ-ਪਾਸ ਦੇ ਲੋਕ ਉਹਨਾਂ ਨੂੰ ਰਾਹਤ ਦਿੱਤੀ ਜਾਂਦੀ ਆ। ਉਹ ਤੋਂ ਵੱਡੀ ਜਿਹੜੀ ਸਭ ਤੋਂ ਵੱਡੀ ਜਿਹੜੀ ਉਗਰਾਹੀ ਹੋ ਰਹੀ ਆ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਜਿੱਥੇ ਸਰਕਾਰ ਦਾ ਫਰਜ਼ ਬਣਦਾ ਵੀ ਜੇ ਕੋਈ ਟਰੱਕ ਓਵਰਲੋਡ ਹੈ, ਜਿਵੇਂ ਬਾਕੀ ਵੱਡੀਆਂ ਸਟੇਟਾਂ ਦੀ ਗੱਲ ਕਰਦੇ ਆ, ਸਾਡੀ ਪੰਜਾਬ ਜਿਹੜਾ ਕਾਫੀ ਐਡਵਾਂਸ ਆ, ਕਿਉਂਕਿ ਹਰ ਗੱਲ ਦਾ ਪਤਾ ਹੁੰਦਾ। ਪਰ ਅੱਜ ਇਸ ਗੱਲ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿੱਥੇ ਯੂਪੀ, ਬਿਹਾਰ, ਜਿਨ੍ਹਾਂ ਨੂੰ ਪਛੜੀਆਂ ਸਟੇਟਾਂ ਕਿਹਾ ਜਾਂਦਾ ਸੀ, ਉੱਥੇ ਤਾਂ ਓਵਰਲੋਡ ਹੋ ਨਹੀਂ ਰਿਹਾ। ਉੱਥੇ ਤਾਂ ਟੋਲ ਪਲਾਜ਼ਾ ਦੀ ਜੇ ਟੋਲ ਪਲਾਜ਼ਾ ਲਿਆ ਜਾ ਰਿਹਾ, ਜਿੰਨਾ ਟੋਲ ਲੱਗਦਾ ਉਨਾ ਲਿਆ ਜਾ ਰਿਹਾ। ਇੱਥੇ ਟੋਲ ਪਲਾਜ਼ਾ ਦੇ ਨਾਂ ਤੇ ਇੱਕ ਵੱਡੀ ਲੁੱਟ ਹੋ ਰਹੀ ਆ, ਜਿਹੜਾ ਕਿ ਡਬਲ ਲਿਆ ਜਾ ਰਿਹਾ। ਪਿਛਲੇ ਸਮੇਂ ਦੇ ਪਿਛਲੇ ਲਗਭਗ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਸਾਰੀਆਂ ਸਰਕਾਰਾਂ ਨੂੰ ਦੱਸਦੇ ਰਹੇ ਕਿ ਇਹ ਲੁੱਟ ਹੋ ਰਹੀ ਆ, ਪਰ ਕਿਸੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਜੇ ਕਾਨੂੰਨ ਇਹ ਕਹਿੰਦਾ ਕਿ ਜੇ ਟਰੱਕ ਓਵਰਲੋਡ ਆ, ਜਾਂ ਤਾਂ ਉਹਨੂੰ ਅੰਡਰਲੋਡ ਕੀਤਾ ਜਾਵੇ, ਪਹਿਲਾਂ ਤਾਂ ਉਹਨੂੰ ਅੰਡਰਲੋਡ ਕੀਤਾ ਜਾਵੇ, ਜੇ ਓਵਰਲੋਡ ਲੰਘਣਾ ਤੇ ਗੁਣਾ ਦਸ ਲਿਆ ਜਾਵੇ, ਤਾਂ ਕਿ ਓਵਰਲੋਡ ਲੰਘੇ ਨਾ, ਓਵਰਲੋਡਿੰਗ ਹੋਊਗੀ ਨਹੀਂ, ਜਿਹਦੇ ਨਾਲ ਐਕਸੀਡੈਂਟ ਹੁੰਦੇ ਆ, ਲੋਕਾਂ ਦੀਆਂ ਕੀਮਤੀ ਜਾਨਾਂ ਜਾਂਦੀਆਂ, ਉੱਥੇ ਰੁਜ਼ਗਾਰ ਦਾ ਡਿਮਾਂਡ ਔਰ ਸਪਲਾਈ ਦਾ ਫਰਕ ਪੈਂਦਾ, ਲੋਕੀ ਬੇਰੁਜ਼ਗਾਰ ਹੋ ਰਹੇ ਆ। ਪਰ ਸਾਡੀ ਸਰਕਾਰ ਜਿਹੜੀ ਆ, ਪਤਾ ਨਹੀਂ ਕਿਉਂ ਚੁੱਪ ਕਰਕੇ ਬੈਠੀਆਂ ਦੋਨੇ ਸਰਕਾਰਾਂ, ਸੈਂਟਰ ਵੀ ਪੰਜਾਬ ਵੀ।
ਵੀ ਉਹ ਤੋਂ ਡਬਲ ਟੈਕਸ ਲਗਾਇਆ ਜਾ ਰਿਹਾ ਕਿ ਜੇ ਡਬਲ ਟੈਕਸ ਲੈਣ ਨਾਲ ਲੋਕਾਂ ਦੀਆਂ ਜਾਂ- ਜਿਹੜੀਆਂ ਕੀਮਤੀ ਜਾਨਾਂ ਆ, ਉਹ ਜਾਨ ਦੀ ਪਰਵਾਹ ਨਹੀਂ ਹੈ ਸਰਕਾਰ ਨੂੰ। ਜੇ ਸਰਕਾਰ ਨੂੰ ਕੰਮ ਦਾ ਨਹੀਂ ਹੈਗਾ, ਸਰਕਾਰ ਨੂੰ ਇਹ ਤਾਂ ਹੋਣਾ ਚਾਹੀਦਾ ਕਿ ਜਦੋਂ ਓਵਰਲੋਡ ਟਿੱਪਰ ਜਾਂ ਕੋਈ ਚੀਜ਼ ਪਲਟਦੀ ਕਿਸੇ ਦੇ ਉੱਤੇ ਤੇ ਕੀਮਤੀ ਜਾਨਾਂ ਜਾਂਦੀਆਂ, ਉਹ ਬਚਾਉਣਾ ਸਰਕਾਰ ਦਾ ਫਰਜ਼ ਬਣਦਾ। ਅਸੀਂ ਤਾਂ ਜਿਹੜਾ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਵੱਲੋਂ ਜਿਹੜਾ ਉਪਰਾਲਾ ਕੀਤਾ ਰਿਹਾ, ਸਾਡੀਆਂ ਟਰੱਕ ਯੂਨੀਅਨ dharamkot ਦੇ ਪ੍ਰਧਾਨ ਤੇ ਸਾਡੇ ਜ਼ਿਲ੍ਹੇ ਮੋਗੇ ਦੇ ਪ੍ਰਧਾਨ ਸਤਵੀਰ ਸਿੰਘ ਜੀ ਸੱਤੀ ਜੀ, ਸ਼ਾਹਕੋਟ ਯੂਨੀਅਨ ਵੱਲੋਂ, ਬਾਕੀ ਯੂਨੀਅਨ ਵੱਲੋਂ ਜੇ ਆਸ-ਪਾਸ ਦੇ ਅਸੀਂ ਅੱਜ ਆਏ ਸੀ, ਸਾਥ ਦੇ ਰਹੇ ਹਾਂ। ਪਰ ਅਸੀਂ ਇਹ ਕਹਾਂਗੇ ਵੀ ਜੇ ਸਰਕਾਰ ਨੇ ਇਹਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ। ਜੇ ਆਉਣ ਵਾਲੇ ਸਮੇਂ ਸਰਕਾਰ ਨਾ ਇਹ ਨਾ ਸੋਚੇ ਕਿ ਇਹਨਾਂ ਨੂੰ ਡਰਾ ਕੇ ਜਾਂ ਥਕਾ ਕੇ ਠਾ ਲਿਆ ਜਾਊਗਾ। ਜੇ ਜ਼ਰੂਰਤ ਪਈ ਤੇ ਪੰਜਾਬ ਦੀਆਂ ਜਿਹੜੀਆਂ ਸਮੁੱਚੀਆਂ ਟਰੱਕ ਯੂਨੀਅਨ ਨੇ ਰਲ ਕੇ ਇਸ ਰੋਡ ਟੋਲ ਪਲਾਜ਼ਾ ਤੇ ਬੈਠਣਗੀਆਂ, ਤਾਂ ਕਿ ਜਿਹੜੀਆਂ ਇਹਨਾਂ ਦੀਆਂ ਜਾਇਜ਼ ਮੰਗਾਂ ਆ ਉਹ ਮਨਵਾਈਆਂ ਜਾਣ। ਧੰਨਵਾਦ।
ਮੈਂ ਗੁਰਚਰਨ ਸਿੰਘ ਚਾਹਲ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਜਲੰਧਰ। ਅਸੀਂ ਪਿਛਲੇ ਸਾਲ ਜਨਵਰੀ ਤੋਂ ਪੰਜਾਬ ਸਰਕਾਰ ਨੂੰ ਅਲਟੀਮੇਟਮ ਦੇ ਰਹੇ ਹਾਂ, ਪੰਜਾਬ ਸਰਕਾਰ ਨੂੰ ਲਿਖਤੀ ਤੌਰ ਤੇ ਚਿੱਠੀਆਂ ਪਾ ਰਹੇ ਹਾਂ ਕਿ ਮੋਗਾ ਤੋਂ ਲੈ ਕੇ ਲਾਂਬੜਾ ਤੱਕ ਇਹ ਟੋਲ ਪਲਾਜ਼ੇ ਦੇ ਅੰਡਰ ਜਿੰਨਾ ਏਰੀਆ ਆਉਂਦਾ, ਉੱਥੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਹੋ ਰਿਹਾ। ਨਾ ਦਰਖਤਾਂ ਦੀ ਕਟਾਈ ਹੋ ਰਹੀ, ਨਾ ਕੋਈ ਲਾਈਟ ਚੱਲ ਰਹੀ, ਨਾ ਕੋਈ ਇੱਥੇ ਐਂਬੂਲੈਂਸ ਹੈ, ਨਾ ਕੋਈ ਇੱਥੇ ਰਿਕਵਰੀ ਵੈਨ ਹੈ। ਔਰ ਸੜਕਾਂ ਅੱਜ ਵੀ ਮੈਂ ਦਿਖਾ ਸਕਦਾ ਕਿ ਪਿਛਲੇ ਮੀਂਹ ਦੇ ਨਾਲ ਮਤਲਬ ਕਿੱਲਿਆਂ ਬੱਧੀ ਸੜਕਾਂ ਇੱਥੇ ਟੁੱਟੀਆਂ ਹੋਈਆਂ। ਇਹਦੇ ਅਸੀਂ ਪਹਿਲੋਂ ਵੀ ਦੋ ਧਰਨੇ ਦੇ ਚੁੱਕੇ, ਜਨਵਰੀ 'ਚ ਵੀ, ਉਦੋਂ ਬਾਅਦ ਪੰਜ ਦਿਨ ਦਾ ਧਰਨਾ ਦਿੱਤਾ, ਇਹਨਾਂ ਨੇ ਟਾਲ ਮਟੋਲ ਦੀ ਨੀਤੀ ਜਾਰੀ ਰੱਖੀ ਹੈ। ਔਰ ਹੁਣ ਅਸੀਂ ਪੱਕੇ ਪੈਰੀਂ ਬੈਠੇ ਹਾਂ, ਜਿੰਨਾ ਚਿਰ ਤੱਕ ਟਰੱਕ ਆਪਰੇਟਰਾਂ ਦੀਆਂ ਮੁਸ਼ਕਲਾਂ, ਟਰੱਕ ਆਪਰੇਟਰਾਂ ਦੇ ਪੂਰੇ ਹੱਕ ਹਦੂਦ ਤੇ ਇਸ ਰੋਡ ਦੀ ਮੇਨਟੇਨੈਂਸ ਤੇ ਬਾਕੀ ਜਿਹੜੀਆਂ ਮੰਗਾਂ ਉਹ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਤੱਕ ਇਹ ਜਿਹੜਾ ਟੋਲ ਪਲਾਜ਼ਾ ਫ੍ਰੀ ਰਹੇਗਾ ਤੇ ਇੱਥੇ ਲੋਕਾਂ ਦੀ ਜੰਗ ਜਾਰੀ ਰਹੇਗੀ।
ਕਾਫੀ ਦਿਨਾਂ ਤੋਂ ਇਹ ਜਿਹੜਾ ਟੋਲ ਪਲਾਜ਼ਾ ਤੁਸੀਂ ਬੰਦ ਕੀਤਾ ਵਾ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਇੱਥੇ ਆਉਣ ਦੀ ਕੋਸ਼ਿਸ਼ ਕੀਤੀ, ਗੱਲਬਾਤ ਹੋਈ?
ਸਾਡੇ ਕੋਲ ਇੱਕ ਦਿਨ ਸ਼ਾਹਕੋਟ ਦੇ ਡੀਐਸਪੀ, ਐਸਐਚਓ, ਇੱਕ ਇੱਥੇ ਇਹ ਮੈਨੇਜਰ ਹੈ ਮਿਸਟਰ ਤੋਮਰ, ਇੱਕ ਇਹਨਾਂ ਇੱਕ ਐਨਐਚਆਈ ਦਾ ਅਧਿਕਾਰੀ ਸਾਡੇ ਕੋਲ ਆਏ ਸੀ। ਮੈਂ ਉਹਨਾਂ ਤੇ ਇੱਕੋ ਹੀ ਸਵਾਲ ਕੀਤਾ ਸੀ ਕਿ ਕੀ ਤੁਸੀਂ ਜਿਹੜੀਆਂ ਅਸੀਂ ਮੰਗਾਂ ਤੇ ਗੱਲ ਕਰਨੀ ਆ, ਤੁਸੀਂ ਕੰਪੀਟੈਂਟ ਹੈਗੇ ਆ ਕਿ ਇੱਥੇ ਕੋਈ ਫੈਸਲਾ ਲੈ ਸਕਦੇ ਆ? ਆਂਦੇ ਨਹੀਂ। ਫਿਰ ਮੈਂ ਕਿਹਾ ਵੀ ਤੁਹਾਡੇ ਨਾਲ ਗੱਲ ਕਰਨ ਦਾ ਸਾਡਾ ਕੋਈ ਤੁਕ ਨਹੀਂ ਹੈਗਾ, ਤੁਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਭੇਜੋ। ਅਸੀਂ ਘੱਟ ਤੋਂ ਘੱਟ ਪੰਜਾਬ ਸਰਕਾਰ ਦਾ ਡੀਸੀ ਰੈਂਕ ਦਾ ਆਫੀਸਰ ਔਰ ਐਨਐਚਆਈ ਦੇ ਵੱਡੇ ਅਧਿਕਾਰੀ ਉਹ ਹੋਣਗੇ ਤਾਂ ਗੱਲਬਾਤ ਕਰਕੇ ਮਸਲੇ ਹੱਲ ਕਰਾਂਗੇ, ਨਹੀਂ ਤਾਂ ਇਹ ਜਿਹੜਾ ਟੋਲ ਪਲਾਜ਼ਾ ਓਨਾ ਚਿਰ ਫ੍ਰੀ ਰਹੇਗਾ ਔਰ ਇਹ ਜੰਗ ਜਿਹੜੀ ਹੈ ਜਾਰੀ ਰਹੇਗੀ, ਲੋਕ ਇੱਥੋਂ ਜਿੱਤਣਗੇ।
ਮੈਂ ਸਤਵੀਰ ਸਿੰਘ ਸੱਤੀ, ਪ੍ਰਧਾਨ ਟਰੱਕ ਯੂਨੀਅਨ dharamkot. ਸਾਡੇ ਨਾਲ ਸਹਿਯੋਗ ਦੇਣ ਆਏ ਸਾਰੇ ਟਰੱਕ ਆਪਰੇਟਰ ਵੀਰਾਂ ਦਾ, ਟਰੱਕ ਯੂਨੀਅਨ ਦੇ ਪ੍ਰਧਾਨ, ਪੰਜਾਬ ਦੇ ਪ੍ਰਧਾਨ ਸਾਡੇ ਸਪੈਸ਼ਲ ਤੌਰ ਤੇ ਅੱਜ ਸਾਡੇ ਵਿੱਚ ਆਏ ਆ, ਉਹਨਾਂ ਦੇ ਨਾਲ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਤੇ ਨਾਲ ਜੇ ਭੋਗਪੁਰ ਯੂਨੀਅਨ ਦੇ, ਸ਼ਾਹਕੋਟ ਯੂਨੀਅਨ ਦੇ, ਤੇ ਵਿਸ਼ੇਸ਼ ਧੰਨਵਾਦ ਕਰਦੇ ਹਾਂ ਅਸੀਂ ਜਿਹੜੇ ਉਗਰਾਹਾਂ ਯੂਨੀਅਨ ਦੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਅਸੀਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੀ ਉਹਨਾਂ ਦੇ ਨਾਲ ਤਨਦੇਹੀ ਨਾਲ ਖੜਾਂਗੇ।
ਬੱਚਾ ਬੱਚਾ ਚੋਕ ਦਿਆਂਗੇ, ਬੱਚਾ ਬੱਚਾ ਚੋਕ ਦਿਆਂਗੇ। ਸਰਕਾਰਾਂ ਤੋਂ ਨਾ ਝਾਕ ਕਰੋ, ਟੂਲ ਮੈਨੇਜਮੈਂਟ ਕਮੇਟੀਆਂ ਮੁਰਦਾਬਾਦ, ਐਸ ਟੂਲ ਦਾ ਮੈਨੇਜਰ ਤੋਮਰ ਮੁਰਦਾਬਾਦ, ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ।
ਵੀਡੀਓ ਚੰਗੀ ਲੱਗੀ ਤਾਂ ਕਰੋ ਲਾਈਕ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਵੀਂ ਅਪਡੇਟ ਦੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਆਈਕਨ।